ਆ ਰਹੀ ਜੀ ਲਾ ਕੋ ਦੋ ਲਾ ਕੋ ਕੋਈ ਤੁਸੀਂ ਇੱਕ ਟਿੰਟੇ ਮਿਸ਼ਟੇ ਆਹ ਚੱਲ ਧਿਆਨ ਨਾਲ ਵੀਰੇ ਧਿਆਨ ਆਹ ਗੁੱਡਾ ਦੇਖੋ ਸਾਰਾ ਪਿੰਡ ਹੱਕਾ ਮਾਰਦਾ ਜੀ ਸਾਰਾ ਪਿੰਡ ਜਿਹੜੇ ਵੀ ਗੇਟ ਤੇ ਜਾਂਦੇ ਹਰੇਕ ਬੰਦਾ ਮਦਦ ਮੰਗਦਾ ਹਾਂ ਜੀ ਹਾਂਜੀ ਕੋਈ ਕਈਆਂ ਕੌਲਾਂ ਆਉਂਦੀਆਂ ਨਾ ਕੱਲ ਦੀਆਂ ਬੱਸ ਛੱਡ ਪਵੇ ਇੱਥੇ ਪਹੁੰਚੇ ਉਧਰ ਕਲਾਂ ਨਾਲੋਂ ਅੱਛਾ ਪਹੁੰਚਿਆ ਪੰਜ ਛੇ ਪਿੰਡਾਂ ਦੇ ਬਹੁਤ ਅਸਲਾਤ ਕੋਈ ਗੱਲ ਨਹੀਂ ਇੱਥੇ ਜੀ ਆਪੋ ਦਾ ਲੱਗਦਾ ਕੋਠੇ ਤੇ ਮਾਰ ਆ ਮਾਪੂ ਬਾਬੂ ਇੱਕ ਪ੍ਰੈਗਨੈਂਟ ਭੈਣ ਨੂੰ ਲੈ ਜੀ ਪਹਿਲਾਂ ਆ ਜੀ ਬੀਬੀ ਨੂੰ ਲੈਣ ਆਇਆ ਜੀ ਉਹ ਦੇਖੋ ਖੜੇ ਰਾਹ ਦੇ ਦੋ ਭਾਈ ਰਾਹ ਦੇ ਦੋ ਫੜ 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 ਪੜ ਬੰਨ ਕੇ ਲੈ ਲਓ ਥੋੜਾ ਦੂਰ ਹੋ ਜਾ ਪਿੱਛੇ ਹੋ ਜਾ ਪਿੱਛੇ ਬੰਨ ਕੇ ਲੈ ਲਓ ਯਾਰ ਆਰਾਮ ਨਾਲ ਭੈਣਾਂ ਪਿੱਛੇ ਰੋ ਪਿੱਛੇ ਆ ਜਾ ਪਹਿਲਾਂ ਆਜਾ ਹਾਲ ਹੈ ਹਾਲ ਹੈ ਦੇਖੋ ਪਾ ਹਾਲ ਚਲੋ ਕੋਈ ਗੱਲ ਨਹੀਂ ਹੋਇਆ ਤੇ ਦੇਖ ਵਾਹਿਗੁਰੂ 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 ਲੜਾ ਨਾ ਲੜਾ ਨਾ ਅਮਰੀਕਾ ਤੋਂ ਸੁਣੋ ਲੜਾ ਨਾ ਯਾਰ ਧਿਆਨ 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 ਮੇਰੀ ਗੱਲ ਤਾਂ ਸੁਣੋ ਮੈਂ ਨਾ ਰੁਕਦੀ ਉਹ ਜਾ ਯਾਰ ਕਰੋੜੇ ਉਡਾ ਲਈ ਉਹ ਵੀਰੇ 1 ਮਿੰਟ ਗੱਲ ਤਾਂ ਸੁਣ ਲਓ ਸਾਡੀ ਗੱਲ ਤਾਂ ਸੁਣ ਲਓ ਤੁਹਾਨੂੰ ਹੋਰ ਕੀ ਪ੍ਰੋਬਲਮ ਆ ਖਾਣ ਓਏ ਦੇਖ ਲੈ ਭਾਈ ਓਏ ਓ ਰੱਬ ਤੇਰੀ ਜਾਨੀ ਹੋਣੀ ਆ ਪਾ ਔਰ ਜਿਹੜੇ ਵੀ ਘਰਾਂ ਤੋਂ ਗਏ ਆ ਤਾਂ ਆਹ ਆ ਗਏ ਸ਼ਹਿਰ ਦੇ ਤੋਂ ਮੜੀ ਜੀ ਬੋਲਦਾ ਆ ਆ ਆ ਮੁੜ ਕੇ ਆ ਕੇ ਭੈਣ ਲੈ ਜੀ ਨਹੀਂ ਮੈਂ ਮੋਕੇ ਲੈ ਆਉਂ ਨਹੀਂ ਇਹ ਲੈਣ ਪਈਂਗਾ ਕੋਈ ਜਾਊਗਾ ਲੰਦਾ ਲੈ ਜੇ ਨਾ ਭੈਣ ਨੂੰ ਲੈ ਕੇ ਭੈਣ ਨੂੰ ਬਿਠਾ ਲਈਏ ਉਹ ਆਏ ਗੁਰੂ ਆਏ ਗੁਰੂ ਆਏ ਗੁਰੂ ਕੋਈ ਨਹੀਂ ਪਹੁੰਚਿਆ ਇੱਥੇ ਸਭ ਕੁਝ ਖਿੰਡੂ ਨੀ ਆਲੇ ਬਿਲਕੁਲ ਇਹ ਦੇਗਾ ਲਾਤ ਪ੍ਰੋਨਾ ਹੁੰਦਾ ਦੇਖਿਆ ਲਾਤ ਬਿਲਕੁਲ ਬਰਾਪੇ ਅਲਾਕਾ ਬਿਲਕੁਲ ਜਿੱਡ ਨਹੀਂ ਆਗੀ ਜਦੋਂ ਤੁਸੀਂ ਉਹ ਦੇਣ ਲੱਗੇ ਸੀ ਨਾ ਉਹ ਦੇਖੋ ਕਿ ਕਿਵੇਂ ਮਤਲਬ ਪਾਜਾ ਹੋ ਗਿਆ ਆ ਨਿਕਲੀ ਹੋਣਾ ਆ ਸੁਣ ਕੇ ਧਾਰ ਬਿਲਕੁਲ ਵੀਰੇ ਬਿਲਕੁਲ ਬਿਲਕੁਲ ਕੀ ਕਰੀਏ ਯਾਰੇ ਕੀ ਦੂਰ ਸਾਰੇ ਪੰਜਾਬ ਚੋਂ ਕਿੱਥੇ ਕਿੱਥੇ ਜਾਈਏ ਯਾਰ ਸਮਝੀ ਨੇ ਸਾਰੇ ਹੀ ਹਾਲਾਤ ਇਹ ਮਾੜੇ ਆ ਬਿਲਕੁਲ ਬਿਲਕੁਲ ਕਲਾਂ ਨਾ ਔਰ ਉਧਰ ਨੂੰ ਕਿੱਧਰ ਕਿੱਧਰ ਨੂੰ ਜਾਈਏ ਯਾਰ ਖਾਣ ਪੀਣ ਦੀ ਤਾਂ ਇੰਨੀ ਦਿੱਕਤ ਆ ਜੀ ਜਦੋਂ ਹੁਣ ਅਸੀਂ ਵੀਰੇ ਫੜਾਏ ਆ ਖਾਣ ਨੂੰ ਬਿਸਕੁਟ ਮਤਲਬ ਸਾਰੇ ਇੱਕ ਦੂਜੇ ਦੇ ਉੱਪਰ ਦੀ ਹੋ ਕੇ ਇੱਥੇ ਲੋਕ ਭੁੱਖੇ ਬੈਠੇ ਹੋ ਆ ਤਿੰਨ ਦਿਨ ਤੋਂ ਰਹਿੰਦੇ ਤਿੰਨ ਦਿਨ ਤੋਂ ਕੀ ਹੋ ਰਿਹਾ ਜਿਹੜੀ ਪ੍ਰੈਗਨੈਂਟ ਔਰਤ ਕਿੱਧਰ ਹੋਊਗੀ ਪ੍ਰੈਗਨੈਂਟ ਭੈਣ ਆ ਜੋਦੇ ਦੇ ਵਾਈਫ ਜੋਦੇ ਦੇ ਜੋਦੇ ਦੀ ਵਾਈਫ ਕੋਲ ਤਾਂ ਬੱਚਾ ਹੋਣਾ ਜੀ ਕਿੱਥੇ ਆ ਘਰ ਜੋਦੇ ਦਾ ਜੀ ਘਰ ਕਿੱਥੇ ਆ ਹਾਂ ਜ ਇਹਨੇ ਬਾਈ ਹਾਂ ਆ ਪਾਣੀ ਲੈ ਬੜੀ ਪਾਣੀ ਬੜਾ ਬਾਈ ਨੂੰ ਯਾਰ ਉਹ ਬਾਈ ਨੂੰ ਪਾਣੀ ਮੈਂ ਪਤਾ ਕਰਦਾ ਪਾਣੀ ਦੇ ਬਾਈ ਬਾਈ ਬਫੜ ਗਿਆ ਉਹ ਸੈਟ ਉੱਪਰ ਮੈਂ ਲੈ ਇੱਕ ਇੱਕ ਬੋਤਲ ਪਾਣੀ ਪੀਤਾ ਨਹੀਂ ਨਹੀਂ ਪਾਣੀ ਨਹੀਂ ਪੀਤਾ ਹੀ ਨਹੀਂ ਪਾਣੀ ਅੱਛਾ ਲੈ ਤੁਸੀਂ ਵੀ ਪਿਓ ਲੈ ਫੜੋ ਆਪਣਾ ਪਕਲਾ ਲਾ ਵਾ ਕਿੱਥੇ ਪਤਾ ਕੀਤਾ ਫਿਰ ਤੁੰਨੇ ਕੋਲ ਕੋਈ ਹੈਲਪਲੀ ਆਇਆ ਕੋਈ ਬੰਦਾ ਹੋਰ ਕੋਈ ਕਰਦੇ ਬਾਈ ਕਰ ਦੂਗਾ ओके ਕੁਛ ਖਾਣ ਨੂੰ ਦੇ ਕੇ ਗਏ ਪਾਣੀ ਦੇ ਕੇ ਗਏ ਆ ਜਾ ਮੇਰਾ ਪੁੱਤ ਆ ਜਾ ਜੰਦੂ ਤੁਹਾਮਾ ਬਿਨਾਂ ਮੁੰਡੇ ਵੀ ਇਧਰ ਨੂੰ ਮੂੰਹ ਕਰ ਉਹਧਰੋਂ ਇਧਰ ਨੂੰ ਮੂੰਹ ਕਰ ਲੋ ਇਹ ਭੈਣ ਦੇ ਜਿਹੜਾ ਬੱਚਾ ਹੋਣਾ ਜੀ ਬੜਾ ਸੀਰੀਅਸ ਨੇ ਦਰਦ ਹੋ ਰਿਹਾ ਸੀ ਕਿ ਭੈਣ ਦੇ ਫੋਨ ਬਹੁਤ ਆਏ ਤਾਂ ਅਸੀਂ ਜਿਹੜਾ ਜੁਰੇ ਪਹੁੰਚੇ ਹਾਂ ਅਜੇ ਅਜੇ ਬੜਾ ਆ ਲਿਆ ਫੜ ਗਏ ਆ ਆ ਮੜੇ ਆ ਚੱਕੀ ਇਹਨੂੰ ਐ ਕਰੀ ਇਹ ਕਰੀ ਮੇਰੇ ਕਿਵੇਂ ਹੁੰਦੀ ਆ ਇਹ ਕਰੀ ਮੇਰੇ ਕਿਵੇਂ ਹੁੰਦੀ ਆ ਕੀ ਇਹ ਹੋ ਨਹੀਂ ਰਹੀ ਯਾਰ ਪਹਿਲਾਂ ਵੀ ਗੌਰ ਕਰੀ ਸੀ ਕੋਈ ਨਾ ਇੱਧਰ ਹੀ ਸੀਟ ਤੇ ਆ ਜਾਣਗੇ ਜੀ ਤੁਸੀਂ ਕਿਰਨ ਬਿਠਾ ਲਓ ਭੈਣ ਨੂੰ ਆ ਪਾਓ ਹੱਥ ਪਾਓ ਜੀ ਹਾਂ ਚਲੋ ਆਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ ਪਹਿਨੇ ਆਜੋ ਆਜੋ ਇਹ ਹਾਂ ਹੱਥ ਪਾ ਲਓ ਲੈ ਪਹਿਨੇ ਨੂੰ ਹੱਥ ਪਾ ਲਓ ਨੂੰ ਹੱਥ ਪਾ ਲਓ ਪਹਿਨੇ ਹਾਂ ਆ ਬੱਚੇ ਉਹ ਚਾਬੀ ਰਹਿ ਜਾ ਮੈਂ ਆਹ ਲੈ ਆਹ ਕੋਈ ਨਹੀਂ ਜਿਹੜੀ ਜਗ੍ਹਾ ਤੇ ਰੱਖੋ ਇਹ ਗੱਲ ਹੈ ਹਾਂ ਕੋਈ ਆਵਾਜ਼ ਨਹੀਂ ਆਉਂਦੀ ਨਹੀਂ ਆਇਆ ਆ ਉਹ ਤੇ ਆਪਾਂ ਉਹ ਨਹੀਂ ਪੇਚਿਆ ਕੋਈ ਨਹੀਂ ਕੋਈ ਨਹੀਂ ਆਪਾਂ ਬਸ ਆਹ ਸਭ ਜਾ ਆਪਣੇ ਵਾਪਸ ਲੈ ਜੀ

ਹਾਂ ਜੀ ਧੰਨਵਾਦ ਤੁਹਾਡਾ ਧੰਨਵਾਦ ਚਲੋ ਬਾਈ ਜਾਂਦੇ ਹਾਂ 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 ਅੱਥਰਾਂ ਮਾਰ ਨਹੀਂ ਕਰਦਾ ਕਮਰਾਏ ਕਿਥੇ ਕਮਰਾਏ ਪਿੰਡ ਕਿਥੇ ਕਮਰਾਏ ਉਹ ਬਾਈ ਸੰਗਲ ਸੋ ਲੈ ਕੇ ਪਿੰਡ ਵਸੂ ਸਾਡੇ ਆਏ ਬੰਦੋ ਸਾਡੀ ਕੋਈ ਵੋਟ ਗਈ ਹੋ ਇੱਕ ਬਾਈ ਇੱਥੇ ਨਿਕਲਣਾ ਕਿਹਨੇ ਨਿਕਲਣਾ ਦੇਣਾ ਉਹ ਬੀਬੀ ਨੇ ਜਾਣਾ ਜੀ ਹਾਂ ਕੀ ਪ੍ਰੋਬਲਮ ਹੈ ਜੀ ਹਾਂ ਜੀ ਇਹਨਾਂ ਅੱਛਾ ਠੀਕ ਹੈ ਠੀਕ ਹੈ ਠੀਕ ਹੈ ਆਜੋ ਆਜੋ ਭੈਣ ਕੋਈ ਨਾ ਆਜਾ ਇਧਰ ਰਮਜ਼ਾ ਹੀ ਜਾਣਾ ਇਹਨਾਂ ਆਜੋ ਆਜੋ ਭੈਣੇ ਆਜੋ ਆਜੋ ਉਧਰ ਵਿੱਚ ਹੋ ਜਾਓ ਇੱਥੇ ਪਾਣੀ ਕਿੰਨਾ ਕਿੰਨਾ ਰੋਲ ਲੈ ਕੇ ਆਪਾਂ ਬੜਾ ਜਗਾ ਜਿਲਾ ਹਾਂ ਉਧਰ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਹੋ ਜਾਓ ਵਿੱਚ ਹੋਣੀ ਚਲੀਏ ਯਾਰ ਉਧਰ ਘੁੰਮ ਕੇ ਫੇਰ ਨੋਰਮਲੀ ਨੋਰਮਲੀ ਬਹਿ ਜਾਗੇ ਆਜੋ ਭੈਣੇ ਆ ਆ ਵੀਰੇ ਚੜਾਓ ਭੈਣ ਨੂੰ ਕਿੱਦਾਂ ਦੀ ਚੜਾਉਂਗੇ ਉਹ ਦੇਖਿਓ ਇੱਕ ਸਾਈਡ ਤੇ ਆਉਂਦਾ ਦੱਬੋ ਦੱਬੋ ਮੋੜੀ ਵੀ ਹੋਦੀ ਜਾਓ ਫੇਰ ਛੱਕੇ ਉਹ ਯਾਰ ਐਂ ਨਹੀਂ ਜਾਣਾ ਯਾਰ ਨੌਮਨੀ ਨੂੰ ਪਾਓ ਜਾ ਮਾਰੇ ਨਾਲ ਧਿਆਨ ਨਾਲ ਧਿਆਨ ਨਾਲ ਕਰਨਾ ਨੁਕਾਲੋ ਜੋਤ ਨੂੰ ਪਾਓ ਆਜੋ ਆਜੋ ਲੈ ਆ ਜਪੇ ਨੇ ਇਧਰ ਦੀ ਆ ਉਹ ਆਜੋ ਪੇਨੇ ਬੱਚੇ ਤੂੰ ਖੜੇ ਹੋ ਜਾ ਪੁੱਤ ਕਾਕੇ ਦੀ ਕੋਤੀ ਚ ਕਰੋ ਆਜੇ ਤੈਨੂੰ ਕੋਤੀ ਚ ਚਲੋ ਤਾਂ ਕਰਦੇ ਪੈਣ ਆਜਾ ਮੇਰੀ ਪੇਨੇ ਮਾਰੇ ਇਥੇ ਬੈ ਜਾ ਮਗਰੇ ਬੈ ਜਾ ਪੇਨੇ ਇਥੇ ਥੱਲੇ ਚੌਂਕੜੀ ਮਾਰ ਲਓ ਚੌਂਕੜੀ ਮਾਰ ਬੈਠੇ ਥੱਲੇ ਬੈ ਜਾ ਪੇਨੇ ਚੌਂਕੜੀ ਮਾਰ ਲਓ ਕੋਈ ਨਹੀਂ ਕੋਈ ਨਹੀਂ ਠੀਕ ਹੈ ਪੇਨੇ ਵੀਰ ਨਾ ਮੀਆ ਬੰਦੇ ਨੇ ਇੰਨੇ ਦੇ ਕਰਨਾ ਗਾਜਾ ਦੇ ਇਹ ਨੰਗਲ ਸੋਹੜ ਪਿੰਡ ਆ ਜੀ ਨੰਗਲ ਸੋਹੜ ਵੀਰ ਮਨਜੋਤ ਸਿੰਘ ਸੇਵਾਦਲ ਵੰਡੀ ਬਾਬਾ ਜੀਨ ਸਿੰਘ ਸੇਵਾਦਲ ਕੜਦੀ ਹੈ ਜੀ ਦੱਸ ਦੇ ਵੀਰੇ ਦੱਸ ਦੇ ਵੀਰੇ ਬਾਈ ਬਾਈ ਕਿੱਥੇ ਆ ਜਾ ਚਲੋ ਚਲੋ ਥੋੜਾ ਮਿੰਟ ਲਾਓ ਹਾਂ ਜੀ ਆ ਤਾਂ ਫੇਰ ਪਾ ਲਿਆ ਲੋਕਾਂ ਦਾ ਸਾਰਾ ਉੱਥੇ ਪਾ ਲਿਆ ਫੇਰ ਥਲੇ ਇਹ ਇੱਥੇ ਵੀ ਵੀ ਸਟਾਰਟ ਕਰ ਲਈਏ ਤਾਂ ਥਲੇ ਨਹੀਂ ਗਾਣਾ ਕਿਹੜੇ ਘਰ ਜਾਣਾ ਆਪਾਂ ਚੱਲ ਜਾਣੀ ਕਰਦਾਂ ਨਹੀਂ ਆਪਾਂ ਅੱਬੇ ਤੁਰ ਕੇ ਚੱਲ ਜਾਂਦੇ ਹਾਂ